ਪੰਜਾਬ ਦੇ ਲੋਕੋ ਮੈਂ ਕੁੱਤਾ ਭੌਂਕ ਰਿਹਾ ਤੇ ਇਹ ਕੁੱਤੇ ਦੀਆਂ ਗੱਲਾਂ ਸੁਣ ਲੋ ਜੇ ਕਿਉਂਕਿ ਕੁੱਤੇ ਜਦੋਂ ਭੌਂਕਦੇ ਹੋਣ ਤਾਂ ਕੁੱਤੇ ਗਲੀਆਂ ਦੇ ਵਿੱਚ ਭੌਂਕਦੇ ਆ ਤੇ ਉਸ ਟਾਈਮ ਤੇ ਲੋਕ ਕਹਿੰਦੇ ਆ ਕੁੱਤੇ ਭੌਂਕੀ ਜਾਂਦੇ ਉਹਨਾਂ ਨੂੰ ਸੀਰੀਅਸ ਨਹੀਂ ਲਿਆ ਜਾਂਦਾ ਪਰ ਕੁੱਤੇ ਉਦੋਂ ਭੌਂਕਦੇ ਹੁੰਦੇ ਆ ਜਦੋਂ ਘਰ ਜਦੋਂ ਗਲੀਆਂ ਦੇ ਵਿੱਚ ਚੋਰ ਫਿਰਦੇ ਹੋਣ ਅਨ ਪਛਾਤੇ ਬੰਦੇ ਫਿਰਦੇ ਹੁਣ ਤੇ ਜਿਹੜੇ ਤਾਂ ਲੋਕ ਆਪਦੇ ਘਰ-ਬਾਰ ਲਾਈਟਾਂ ਜਗਾ ਕੇ ਵੇਖ ਲੈਂਦੇ ਆ ਉਹਨਾਂ ਦੇ ਘਰ ਬਚ ਜਾਂਦੇ ਆ ਤੇ ਜਿਹੜੇ ਕੁੱਤੇ ਭੌਂਕਦਿਆਂ ਨੂੰ ਅਨ ਗਹਿਲੀ ਵਿੱਚ ਲੈ ਜਾਂਦੇ ਆ ਉਹਨਾਂ ਦੇ ਘਰ ਲੁੱਟੇ ਜਾਂਦੇ ਆ ਇਸੇ ਤਰ੍ਹਾਂ ਹੋਇਆ ਭਗਵਾਨ ਤਮਾਨ ਨੇ ਘਰ ਲਟਾ ਦਿੱਤੇ ਇੱਕ ਗਾਣਾ ਆਇਆ ਸੀ ਉਹ ਗਾਣਾ ਕਿਹੜਾ ਸੀ ਓ ਗਾਣਾ ਐਸੀ ਉੱਤੋਂ ਕੁਝ ਹੋਰ ਵੇ ਤੂੰ ਵਿੱਚੋਂ ਕੁਝ ਹੋਰ ਅਸੀਂ ਜਾਣਦੇ ਆ ਤੇਰੇ ਉੱਤੇ ਭਾਜਪੀ ਦਾ ਜੋਰ ਭਗਵਾਨ ਤੁਮਾਨ ਸਿਆ ਅੱਜ ਤੋਂ 2-3 ਦਿਨ ਪਹਿਲਾਂ ਤੇਰੇ ਘਰ ਧੀ ਨੇ ਜਨਮ ਲਿਆ ਤੇ ਪਰ ਲੋਕਾਂ ਨੇ ਤੈਨੂੰ ਵਧਾਈਆਂ ਦਿੱਤੀਆਂ ਤੇ ਤੂੰ ਆਸ ਟਾਈਮ ਕਈ ਮਜ਼ਦੂਰਾਂ ਦੇ ਔਰ ਕਈ ਕਿਸਾਨਾਂ ਦੀਆਂ ਧੀਆਂ ਦਾ ਗਲ ਘੁੱਟ ਕੇ ਰੱਖ ਦਿੱਤਾ ਉਹ ਸੁਣ ਲੋ ਜੀ ਓਏ ਪੰਜਾਬ ਵਾਲਿਓ ਜਿਹੜੇ ਜੱਟ ਮਜਬੂਗਾਂ ਦਾ ਰੌਲਾ ਪਾਉਂਦੇ ਆ ਤੇ ਜਿਹੜੇ ਜੱਟਾਂ ਦੇ ਧੌਂ ਦੇ ਵਿੱਚ ਕਿੱਲੇ ਗੱਡੇ ਆ ਜਾਤਾਂ ਪਾਤਾਂ ਦੇ ਤੇ ਜਿਹੜੇ ਐਸਸੀ ਲੋਕਾਂ ਦੇ ਧੌਂ ਦੇ ਵਿੱਚ ਕਿੱਲੇ ਫਸੇ ਹੋਏ ਆ ਜਾਤਾਂ ਪਾਤਾਂ ਦੇ ਆ ਜੱਟਾਂ ਦਾ ਪੋਤਾ ਜਿਹੜਾ ਮੁੱਖ ਮੰਤਰੀ ਆ ਤੇ ਇਹਨੇ ਜੱਟਾਂ ਦਾ ਹੀ ਬੇੜਾ ਬਿਠਾ ਕੇ ਰੱਖ ਦਿੱਤਾ ਆ ਸੁਣ ਲੋ ਜੇ ਗੱਲ ਹੁਣ ਸੁਖਪਾਲ ਸਿੰਘ ਖੈਰਾ ਦਾ ਵੀ ਮੈਂ ਪੇਜ ਚੈੱਕ ਕਰਕੇ ਅਟਿਆਂ ਤੇ ਚਰਨਜੀਤ ਸਿੰਘ ਚੰਨੀ ਦਾ ਵੀ ਪੇਜ ਚੈੱਕ ਕਰਕੇ ਅਟਿਆਂ ਜੀ ਦੇ ਵਿੱਚ ਉਹ ਦੱਸ ਰਹੇ ਆ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਕਿਸਾਨੀ ਦੇ ਸੁਣ ਲੋ ਜੇ ਗੱਲ ਜੱਤਾ ਪੱਤਾ ਦਾ ਮਸਲਾ ਨਾਲ ਲੈ ਕੇ ਆਉ ਜੇ ਕਿਤੇ ਕਾ ਕਿ ਜੱਟਾਂ ਦਾ ਮਸਲਾ ਅਸੀਂ ਕਿਉਂ ਬੋਲ ਗਏ ਬੋਲੋ ਜੇ ਓਏ ਬੋਲੋ ਜੇ ਨੋਟ ਕਰੋ ਤੁਹਾਨੂੰ ਪਿੱਟ ਪਿੱਟ ਕਹੀ ਜਾਂਦੇ ਆ ਕੁੱਤੇ ਧੌਂਕਦੇ ਫਿਰਦੇ ਆ ਤੇ ਕੁੱਤਿਆਂ ਆਪਦੀਆਂ ਬਾਰ ਖੋਲ ਕੇ ਵੇਖ ਲੋ ਕੁੱਤੇ ਐਵੇਂ ਨਹੀਂ ਧੌਂਕਦੇ ਫਿਰਦੇ ਮੈਂ ਕੁੱਤਾ ਆਪਦੇ ਆਪ ਨੂੰ ਕਿਉਂ ਕਹਿ ਰਿਆ ਕਿਉਂਕਿ ਮੈਨੂੰ ਕਈ ਪਾਰਟੀਆਂ ਦੇ ਲੋਕ ਕੁੱਤਾ ਕਹਿਣਗੇ ਜੇ ਆਹੀ ਆਨ ਆਦਮੀ ਪਾਰਟੀ ਜਿਹੜੀ ਉਹ ਕਿਸਾਨੀ ਅੰਦੋਲਨ ਤੇ ਕਈ ਕਿਸਾਨ ਰੇਡ ਕੇ ਰੱਖ ਦਿੱਤੇ ਮੈਂ ਰੇਡ ਕੇ ਤਾਂ ਕਹਿ ਰਿਹਾ ਕਿਉਂਕਿ ਸ਼ਹੀਦ ਆ ਪੌਣਾ ਚੇਰੀ ਕਹਿੰਨੇ ਆ ਜਿੰਨਾ ਚਿਰ ਉਹਨਾਂ ਦਾ ਮੁੱਦਾ ਚੱਲਦਾ ਲਗਭਗ 700 ਦੇ ਕਰੀਬ ਕਿਸਾਨ ਉੱਥੇ ਪੂਰੇ ਹੋ ਗਏ ਆ ਇੱਥੇ ਹੁਣ ਧਰਨਾ ਚੱਲਿਆ ਸੀ ਇੱਥੇ ਇੱਕ ਮਜ਼ਦੂਰ ਪੂਰਾ ਹੋ ਗਿਆ ਕਈ ਸਾਡੇ ਇੱਥੇ ਕਿਸਾਨ ਗਏ ਇੱਕ ਨੌਜਵਾਨ ਮੁੰਡਾ ਸ਼ੁਭਕਰਨ ਇੱਥੇ ਜਿਹੜਾ ਕਹ ਲੋ ਸ਼ਹੀਦ ਹੋਇਆ ਹੁਣ ਮੈਂ ਗੱਲ ਇਹ ਕਰ ਲੱਗਿਆ ਕਿ ਇਹੀ ਆਮ ਆਦਮੀ ਪਾਰਟੀ 2020 ਦੇ ਵਿੱਚ ਉਹ ਤੇ ਇਹਨਾਂ ਦੀ ਅਨਮੋਲ ਗਗਨਮਾਨ ਕਹਿੰਦੀ ਸੀ ਕੇਦਰੀਵਾਲ ਦਾ ਲੰਗਰ ਲੱਗਿਆ ਲੈ ਕੇ ਝੂਟ ਸੀ ਤੇ ਉਹੀ ਕਾਰੇ ਕਾਨੂੰਨਾ ਵਿੱਚੋਂ ਇੱਕ ਇੱਕ ਕਾਨੂੰਨ ਇਹ ਭਗਵੰਤ ਮਾਨ ਲੈ ਕੇ ਆ ਗਿਆ ਆਖੇ ਉੱਤੋਂ ਕੁਝ ਹੋਰ ਵੇਤੂ ਵਿੱਚੋਂ ਕੁਝ ਹੋਰ ਅਸੀਂ ਜਾਣਦੇ ਹਾਂ ਤੇਰੇ ਉੱਤੇ ਭਾਜਪੀ ਦਾ ਜੋਰ ਭਗਵੰਤ ਮਾਨ ਸਿਆ ਜਿਹੜੇ ਕਾਲੇ ਕਾਨੂੰਨਾ ਕਰਕੇ 700 ਦੇ ਲਗਭਗ ਘਾਰ ਉਜੜੇ ਹੋਣ ਉਹਨਾਂ ਜੋ ਕਹਿੰਦੇ ਇੱਕ ਕਾਨੂੰਨ ਲੈ ਆਇਆ ਕਿ ਇਸ ਟਾਈਮ ਮੈਂ ਸਾਡੇ ਪਿੰਡ ਦੀ ਮੰਡੀ ਦੇ ਵਿੱਚ ਖੜਾ ਤੇ ਕਹਿੰਦੇ ਮੰਡੀਆਂ ਐਕਟੀ ਸਰਕਾਰੀ ਮੰਡੀਆਂ ਬੰਦ ਹੋਣ ਗਈਆਂ ਇਹ ਮੇਰਾ ਕਹਿਣਾ ਨਹੀਂ ਚਿੱਠੀਆਂ ਪਿੰਨਾ ਚਰਨਜੀ ਚੰਨੀ ਦੇ ਕੋਲ ਸੁਖਪਾਲ ਸਿੰਘ ਖਹਿਰਾ ਦੇ ਕੋਲ ਆਪ ਦੇ ਪੇਜਾਂ ਤੇ ਉਹ ਲਾਈਵ ਹੋ ਕੇ ਬੋਲੇ ਆ ਚੈੱਕ ਕਰ ਲੈ ਜਾ ਕੇ ਨਾਲ ਕੀ ਕਹਿ ਰਿਹਾ ਕਿ ਜਿਹੜਾ ਇਹ ਕਾਲੇ ਕਾਨੂੰਨ ਉਹ ਭਰਾਵਾ ਕਿੰਨਾ ਉੱਥੇ ਮੋਤਾ ਹੋ ਗਿਆ ਤੇ ਕਿੰਨਾ ਉੱਥੇ ਤਬਾਹ ਹੋਏ ਲੋਕ 1.5 ਸਾਲ ਦਾ ਪੰਜਾਬ ਉੱਥੇ ਜਾਂਦਾ ਰਿਹਾ ਤੇ ਹੁਣ ਇਹ ਜਿਹੜੇ ਤੂੰ ਕਹਤਾ ਵੀ ਹਾਂ ਭਾਈ ਹੁਣ ਤਾਂ ਬਾਰਨੀ ਡਾਨੀਆਂ ਤੇ ਜਾਊਗੀ ਕਣਕ ਸਿੱਧੀ ਤੌਰ ਤੇ ਚਲੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ ਭਗਵੰਤ ਮਾਨਸਿਆ ਸਟੈਂਡ ਰੱਖ ਤੇਰਾ ਸਟੈਂਡ ਹੈ ਨਹੀਂ ਸਾਈਕਲ ਦਾ ਵੀ ਸਟੈਂਡ ਹੁੰਦਾ ਹੁਣ ਜਿਹੜੀ ਮੈਂ ਗੱਲ ਇਹ ਕਰ ਰਿਹਾ ਕਿ ਜੀ ਇਹ ਆ ਮੰਡੀਆਂ ਦੇ ਵਿੱਚ ਕਣਕ ਨਹੀਂ ਲੈਣੀ ਕਣਕ ਕਿੱਥੇ ਲਵ ਕਹਿੰਦੇ ਅੰਬਾਨੀ ਡਾਨੀਆਂ ਦੇ ਪਾਸੇ ਲੈਣੀ ਆ ਤੇ ਐਸੇ ਮੰਡੀ ਦੇ ਵਿੱਚ ਲਗਭਗ ਪੰਜਾ ਤੋਂ ਦਸਾ ਪਿੰਡਾਂ ਦੀ ਕਣਕ ਆਉਂਦੀ ਸੀ ਹੁਣ ਉਹ ਜਦੋਂ ਕਣਕ ਆਉਂਦੀ ਸੀ ਤਾਂ ਲਗਭਗ 300 ਮਜ਼ਦੂਰ ਕੰਮ ਕਰਦਾ ਸੀ ਤੇ ਉਹ ਮਜ਼ਦੂਰਾਂ ਦੀ ਮਜ਼ਦੂਰੀ ਗਈ ਕਈ ਲੋਕੀ ਇੱਥੇ ਆ ਕੇ 10 ਤੋਂ 12 ਰੇੜੀਆਂ ਲਾਉਂਦੇ ਸੀ ਚਾਹ ਦੀਆਂ ਮਠੀਆਂ ਦੀਆਂ ਤੇ ਇੱਕ ਆ ਗਿਆ ਕਈ ਠੰਡੇ ਦਾ ਕੋਈ ਪਟੂਰੀਆਂ ਦਾ ਕੰਮ ਤੋੜਦਾ ਸੀ ਕੋਈ ਕੁਲਚਿਆਂ ਦਾ ਕੰਮ ਤੋੜਦਾ ਸੀ ਤੇ ਇੱਥੋਂ 400 ਬੰਦੇ ਦਾ ਰੋਜ਼ਗਾਰ ਖੋਲਿਆ ਸੀਜ਼ਨ ਖੋਲਿਆ ਮਜ਼ਦੂਰੋ ਸੁਣ ਲਓ ਹੁਣ ਤੁਸੀਂ ਕਹੋਗੇ ਅੰਬਾਨੀ ਡਾਨਿੰਗਾਂ ਦੇ ਗੋਦਾਮਾਂ ਦੇ ਵਿੱਚ ਵੀ ਮਜ਼ਦੂਰ ਚਾਹੀਦੇ ਹੋਣਗੇ ਉਹ ਤੁਹਾਨੂੰ ਨਹੀਂ ਲੈਂਦੇ ਉਹ ਯੂਪੀ ਬਿਹਾਰ ਦੇ ਰੱਖਣਗੇ ਯਾਦ ਰੱਖ ਲਓ ਗੱਲ ਅੱਛਾ ਹੁਣ ਇਹ ਕਿਸਾਨਾਂ ਨੂੰ ਤੰਗ ਕੀਤਾ ਕਿਉਂ ਜਾ ਰਿਹਾ ਇਹਨਾਂ ਦਾ ਮੰਡੀਆਂ ਤੋਂ ਮਨ ਕਿਉਂ ਅਕਾਇਆ ਜਾ ਰਿਹਾ ਇਹ ਗੱਲ ਮੈਂ 2 ਮਿੰਟਾਂ ਦੇ ਵਿੱਚ ਨਿਬੇੜ ਦਿੰਨਾ ਭਗਵੰਤ ਮਾਨਸਿਆ 75 ਸਾਲ ਹੋ ਗਏ ਇਹ ਦੇਸ਼ ਨੂੰ ਲੁੱਟਦੇ ਲੁੱਟਦੇ ਜਿਹੜੇ ਖਾਂਦੇ ਸੀ ਥੋੜਾ ਥੋੜਾ ਕਰਕੇ ਖਾਂਦੇ ਰਹੇ ਅੰਗਰੇਜ਼ਾਂ ਨੇ ਰਾਜੇ ਮਹਾਰਾਜਿਆਂ ਨੇ ਖਾਦਾ ਤੇਰੇ ਵਰਗੇ ਉਹਨਾਂ ਨੇ ਰੱਖੇ ਹੁੰਦੇ ਸੀ ਕੋਈ ਸੂਬਾ ਪ੍ਰਦਾਨ ਕੋਈ ਜ਼ਿਲ੍ਹਾ ਪ੍ਰਦਾਨ ਤੇ ਤੂੰ ਵੀ ਉਸੇ ਤਰ੍ਹਾਂ ਸੂਬਾ ਪ੍ਰਧਾਨੀ ਆ ਤੂੰ ਵੀ ਖਾਲਾ ਜਿੰਨਾ ਇੱਕ ਖਾਣਾ ਪਰ ਨਾਲ ਤੈਨੂੰ ਇੱਕ ਗੱਲ ਦੱਸ ਦੇਵਾਂ ਕਿ ਨੋਟ ਰੱਖੀ ਬੜੇ ਧਿਆਨ ਤੇ ਦਿਮਾਗ ਦੇ ਨਾਲ ਗੱਲ ਸੁਣੀ ਧਿਆਨ ਤੇ ਗਿਆਨ ਨਾਲ ਜਾਨ ਬੁੱਝ ਕੇ ਕਿਸਾਨਾਂ ਨੂੰ ਕਿਸਾਨਾਂ ਦਾ ਫਸਲਾਂ ਤੋਂ ਮਨ ਉਹ ਜਿਹੜਾ ਕਹਿ ਲੋ ਮਨ ਉਠਾਇਆ ਜਾ ਰਿਹਾ ਤਾਂ ਕਿ ਇਹ ਫਸਲਾਂ ਨੂੰ ਛੱਡ ਦੇਣ ਤਾਂ ਕੀ ਇਹ ਫਸਲਾ ਵੇਚ ਦੇਣ ਤੇ ਇਹ ਪੈਲੀਆਂ ਵੇਚਣ ਜਿਵੇਂ ਇਹਨਾਂ ਦੇ ਮੁੰਡਿਆਂ ਦਾ ਨੌਕਰੀਆਂ ਨਹੀਂ ਦਿੱਤੀਆਂ ਬੇਰੁਜ਼ਗਾਰ ਕੀਤੇ ਨੌਕਰ ਨੌਕਰੀਆਂ ਮੰਗੀਆਂ ਤਾਂ ਡਾਂਗਾ ਪਈਆਂ ਜਿਹੜੇ ਡਾਂਗਾ ਨਹੀਂ ਖਾਧੀਆਂ ਉਹ ਬਾਹਰ ਗਏ ਕੁਝ ਨਸ਼ਿਆਂ ਨਾਲ ਮਾਰੇ ਇਹ ਕਿੱਡਾ ਪਲਾਨ ਆ ਹੁਣੇ ਤੁਸੀਂ ਵੇਖੋ ਕਿ ਆਪਣੇ ਆਪ ਜਿਹੜਾ ਕਿਸਾਨ ਆ ਉਹ ਕਹੂਗਾ ਚੱਲ ਗਏ ਯਾਰ ਫਸਲਾਂ ਚੋਂ ਦਾ ਕੁਝ ਨਿਬੜਨਾ ਨਹੀਂਗਾ ਕਿਉ ਫਸਲਾ ਵੇਚੂਗਾ ਤੇ ਇਹਨਾਂ ਨੂੰ ਚੰਗੇ ਬਿਜ਼ਨਸਮੈਨ ਖਰੀਦਣਗੇ ਤੇ ਜਿਹੜੀ ਕਣਕ ਆ ਉਹ ਅੱਜ ਸਾਨੂੰ 20 ਰੁਪਏ ਕਿਲੋ ਮਿਲਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ 200 ਰੁਪਏ ਕਿਲੋ ਮਿਲਿਆ ਕਰੂਗੀ ਤੇ ਮਿਲਿਆ ਕਰੋ ਕਿ ਬਿਜ਼ਨਸਮੈਨਾਂ ਕੋਲੋਂ ਕਿਉਂਕਿ ਅਸੀਂ ਅਮੀਰ ਆ ਤੁਹਾਡੇ ਇੱਕਾ ਨਹੀਂ ਰਿਹਾ ਪਿੰਡਾਂ ਦੇ ਵਿੱਚ ਆ ਮਜ਼ਦੂਰ ਤੇ ਕਿਸਾਨੋ ਉਹ ਮੂੰਹ ਢੋਲੋ ਤੇ ਦਿਮਾਗ ਖੋਲੋ ਥੋੜਾ ਏਕਾ ਬਣਾ ਲਓ ਨਹੀਂ ਤਾਂ ਫੱਟੀਆਂ ਪੱਚਵਾ ਲਓ ਜਿਵੇਂ ਤੁਹਾਡੀਆਂ ਪੋਚੀ ਜਾਂਦੇ ਆ ਫੱਟੀਆਂ ਉਹ ਤੁਹਾਡੀਆਂ ਫੱਟੀਆਂ ਪੋਚ ਕੇ ਰੱਖਣਗੇ ਤੇ ਫੱਟੀਆਂ ਗਾਚੀ ਮਸਲੂਗੇ ਕੌਣ ਤੁਹਾਡੀ ਫੱਟੀ ਤੇ ਆ ਭਗਵੰਤ ਮਾਨ ਇੱਕ ਇੱਕ ਅੱਧੀ ਤਾਂ ਗਾਚੀ ਮਾਰਤੀ ਆ ਹੁਣ ਦੂਜਾ ਪੂਰ ਲਾ ਦੂਗਾ ਫਿਰ ਤੀਜਾ ਪੂਰ ਲਾ ਦੂਗਾ ਦੋ ਸਾਲਾਂ ਬਾਅਦ ਇੱਕ ਪੂਰਤਾ ਲਾਤਾ ਹੁਣ ਅਗਲੇ ਸਾਲ ਦੂਜਾ ਪੂਰ ਲਾਊਗਾ ਤੇ ਤੀਜੇ ਸਾਲ ਜਦੋਂ ਇਹਦੀ ਸਰਕਾਰ ਜਾਣੀ ਹੈ ਥੋੜੀ ਫੱਟੰਗੀ ਪੋਚ ਕੇ ਵੀ ਜਾਊਗਾ ਤੇ ਫੱਟੀਆਂ ਚ ਕਿੱਲ ਵੀ ਗੱਡੂਗਾ ਅੱਬਲ ਮਾਤਾ ਜਦੋਂ ਫੱਟੀਆਂ ਚ ਕਿੱਲ ਗੱਡਣ ਲੱਗਿਆ ਥੋੜੀ ਫੱਟੀ ਹੁਣ ਜੀ ਪਾਟ ਜਾਣੀ ਹੈ ਯਾਦ ਰੱਖਿਆ ਜੀ ਗੱਲ ਵੀ ਆਪੇ ਤੇ ਪਹਿਲਾਂ ਹੀ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ ਸੀ ਇਹਨਾਂ ਨੂੰ ਬੀਜ ਟਾਈਮ ਤੇ ਨਾ ਮਿਲਣਾ ਇਹਨਾਂ ਦੀਆਂ ਫਸਲਾਂ ਖਰਾਬ ਹੋਣੀਆਂ ਰੱਬ ਐਡਾ ਹੀ ਮਾੜਾ ਹੋ ਗਿਆ ਕਿ ਫਸਲਾਂ ਖਰਾਬ ਕਰਦਾ ਇੱਕ ਗੱਲੋ ਤੁਸੀਂ ਵੀ ਸੁਣੋ ਰੱਬ ਤੋਂ ਡਰਿਆ ਕਰੋ ਪਸੂਨਾ ਕੁੱਟਿਆ ਕਰੋ ਨੋਟ ਰੱਖੋ ਗੱਲ ਉਹਨਾਂ ਤੁਹਾਡੇ ਖੇਤਾਂ 'ਚ ਹੀ ਖਾਣਾ ਮਜ਼ਦੂਰਾਂ ਨੇ ਤੁਹਾਡੇ ਖੇਤਾਂ 'ਚੋਂ ਖਾਣਾ ਤੁਸੀਂ ਵੱਡੇ ਵੱਡੇ ਕੁੱਤੇ ਰੱਖ ਲੈਣੇ ਆ ਖੇਤਾਂ ਦੇ ਵਿੱਚ ਤੇ ਮਜ਼ਦੂਰਾਂ ਨੂੰ ਭੁਜਾ ਦੇਣੇ ਆ ਇਹ ਪੰਜ ਚਾਰ ਕਿਸਾਨਾਂ ਨੂੰ ਕਹਿੰਦਾ ਮੈਂ ਬਹੁਤਿਆਂ ਨੂੰ ਨਹੀਂ ਕਹਿੰਦਾ ਮੈਂ ਸਾਰਿਆਂ ਨੂੰ ਮਾਰਾ ਨਹੀਂ ਆਂਦਾ ਆ ਜਿਵੇਂ ਹੁਣੇ ਇੱਕ ਕਿਸਾਨ ਸੀ ਜਿਨੇ ਪੱਠੇ ਵੜਦੀਆਂ ਇੱਕ ਬੀਬੀਆਂ ਨੂੰ ਕੁੱਟਿਆ ਤੇ 90 ਕਿਸਾਨ ਇਕੱਠੇ ਹੋ ਕੇ ਕਿਸਾਨ ਜਿੱਥੇ ਬੰਦियां ਇਕੱਠੇ ਹੋ ਕੇ ਉਹਦਾ ਮੂੰਹ ਕੁੱਟਦੇ ਇੱਥੋਂ ਭਾਈਚਾਰਾ ਬਣਦਾ ਓਏ ਤੁਸੀਂ ਪਿੰਡਾਂ ਦੇ ਭਾਈਚਾਰੇ ਨਹੀਂ ਬਣਾ ਸਕਦੇ ਤੁਸੀਂ ਆਪਸ ਵਿੱਚ ਚਾਚੇ ਤਾਈ ਨਹੀਂ ਵਰਤ ਸਕਦੇ ਉਹ ਥੋਡੀ ਲੜਾਈ ਉਹਨਾਂ ਨਾਲ ਆ ਜਿਹੜੇ ਤੁਹਾਡੀ ਨਿਗਾਹ ਦੇ ਵਿੱਚ ਇੱਕ ਦੂਜੇ ਦੇ ਦੁਸ਼ਮਣ ਤੇ ਹੈਗੇ ਉਹ ਇਕੱਠੇ ਆ ਤੇ ਤੁਸੀਂ ਹੈਗੇ ਸੱਜਣ ਤੇ ਤੁਸੀਂ ਬਣੇ ਦੁਸ਼ਮਣ ਪਏ ਆ ਓਏ ਤੁਸੀਂ ਉਹਨਾਂ ਤੋਂ ਕੀ ਬਚ ਲੋਂਗੇ ਓਏ ਉਹਨਾਂ ਤੋਂ ਪੰਜਾਬ ਕੀ ਬਚਾ ਲੋਂਗੇ ਮੈਂ ਗੱਲ ਕਰ ਰਿਹਾ ਸੀ ਇਹ ਪੰਜ ਦਰਿਆਵਾਂ ਦੀ ਧਰਤੀ ਪੰਜ ਆਬ ਨਾ ਰੱਖਤਾ ਪੰਜਾਬ ਪਰ ਫਸਲਾਂ ਵੇਲੇ ਨਹਿਰਾਂ ਦਾ ਪਾਣੀ ਨਾ ਮਿਲਣਾ ਫਸਲਾਂ ਦੇ ਵਿੱਚ ਸੋਕਾ ਆਉਣਾ ਬੰਜਰ ਜ਼ਮੀਨਾਂ ਹੋਣੀਆਂ ਸੋਰੇ ਵਾਲੀਆਂ ਜਮੀਨਾ ਹੋਣੀਆਂ ਫਿਰ ਤੁਸੀਂ ਇਹ ਦੱਸੋ ਕਿ ਆਪੇ ਫਸਲਾਂ ਤੋਂ ਮਾਣ ਆਕਿਆ ਜਾਣਾ ਤੁਹਾਡੇ ਬੱਚਿਆਂ ਦੀ ਤੁਸੀਂ ਫਸਲਾਂ ਬੀਜਦੇ ਆ ਡੀਏਪੀ ਟਾਈਮ ਤੇ ਨਾ ਮਿਲਨੀ ਇਹ ਕੀ ਇੱਕ ਪਲਾਨ ਤਾਂ ਕਿ ਫਸਲਾਂ ਵਿੱਚੋਂ ਤੇ ਤੁਹਾਡੇ ਪੁੱਤਾਂ ਨੂੰ ਉੱਥੇ ਸ਼ੌਂਕ ਚਲੋ ਚੱਲ ਗਏ ਬਾਹਰ ਓਏ ਜਦੋਂ 100 ਕਿੱਲਾ ਪਿੰਡ ਚ ਹੋਵੇ ਤੇ ਕੋਈ 10 ਕਿੱਲੇ ਸਰੋਂ ਦੇ ਬੀਜ ਲਵੇ ਤੇ ਦੂਜੀ ਵਾਰੀ ਕੋਈ ਫਸਲ ਸਿਆਉਂਦੀ ਨਹੀਂ ਤੁਸੀਂ ਸਾਰੇ ਹੀ ਸਰੋਂ ਬੀਜ ਲੈਣੇ ਆ ਜੇਕਰ ਉਸੇ ਤਰ੍ਹਾਂ ਮੈਂ ਸਾਰੇ ਕਿਸਾਨਾਂ ਨੂੰ ਕਹਿਣਾ ਜੇ ਸਰਕਾਰ ਨੂੰ ਦੰਦਲਾ ਨਾ ਪੈ ਜਾਣ ਤੇ ਜੇ ਮੈਨੂੰ ਵਿਸ਼ਵ ਦੀ ਫਾਜ਼ਲ ਕਹਣ ਆਖੋ ਜੇ ਇਹ ਨੋਟ ਕਰੋ ਗੱਲ ਮੇਰੀ ਯਾਦ ਰੱਖੋ ਤੁਸੀਂ ਆਪ ਦੇ ਪਿੰਡ ਦੇ ਵਾਸਤੇ ਚਾਹੇ ਕੋਈ ਐਸਸੀ ਆ ਚਾਹੇ ਕੋਈ ਬੀਸੀ ਆ ਚਾਹੇ ਕੋਈ ਜਰਨਲ ਚਾਹੇ ਕੋਈ ਹਿੰਦੂ ਮੁਸਲਮ ਸਿੱਖੀ ਸਾਈ ਆ ਆਪ ਦੇ ਪਿੰਡ ਜੋਗਰੀਆਂ ਫਸਲਾਂ ਬੀਜੋ ਤੇ ਉਹਨਾਂ ਤੋਂ ਕੰਮ ਤਾਂ ਆਪਦੇ ਪਿੰਡਾਂ ਦੇ ਵਿੱਚ ਹੀ ਰੱਖੋ ਕਣਕ ਯਾਦ ਰੱਖੋ ਕਿ ਤੁਹਾਡਾ ਖਾਣ ਪੀਣ ਚੱਲਦਾ ਰਵੇ ਦੋ ਸਾਲ ਐ ਕਰ ਲੋ ਜੇ ਮੈਂ ਕਹਿੰਨਾ ਛੜਕਾਂ ਤੇ ਤੁਸੀਂ ਬੈੰਨੇ ਆ ਜੇ ਤੁਹਾਡੇ ਵਾਸਤੇ ਛੜਕਾਂ ਤੇ ਉਹ ਦਿੱਲੀ ਵਾਲੇ ਬੱਚੇ ਤੋਂ ਲੈ ਕੇ ਬਢੇਪੇ ਤੱਕ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਐਮਪੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਰਾਜ ਸਭਾ ਦੇ ਸਪੀਕਰ ਤੱਕ ਛੜਕਾਂ ਤੇ ਨਾਂ ਬੈਠੇ ਤਾਂ ਤੁਸੀਂ ਕੋ ਜੇ ਵਿਸ਼ਵ ਦੀ ਫਾਜ਼ਿਲ ਕਾ ਤੂੰ ਐਵੇਂ ਤੁਰਿਆ ਫਿਰਦਾ ਸੀ ਪਾਵਰ ਤੁਹਾਡੀ ਪੈਸਾ ਤੁਹਾਡਾ ਫਸਲਾਂ ਤੁਹਾਡੀਆਂ ਤੇ ਤੁਸੀਂ ਰੋਂਦੇ ਕਿਉਂ ਫਿਰਦੇ ਆ ਸਿਰਫ ਭਾਈਚਾਰਾ ਹੈ ਨਹੀਂ ਫੇਰ ਡੀਏਪ ਟਾਈਮ ਤੇ ਨਾ ਮਿਲਨੀ ਤੁਹਾਡੀਆਂ ਫਸਲਾਂ ਉੱਗ ਰਾਵਣੀਆਂ ਫੇਰ ਇਹ ਫਸਲਾਂ ਜਦੋਂ ਖੜਨ ਤੇ ਹੋ ਜਾਣ ਚੁਗਨ ਤੇ ਹੋ ਜਾਣ ਵੱਢਣ ਤੇ ਹੋ ਜੋ ਫੇਰ ਮਜ਼ਦੂਰਾਂ ਨੂੰ ਕੋਈ ਐਸੋ ਜਿਹਾ ਕੰਮ ਦੇਣਾ ਕਿ ਤੁਸੀਂ ਮਜ਼ਦੂਰਾਂ ਤੇ ਗੁੱਸਾ ਕਰੋ ਫੇਰ ਜਦੋਂ ਫਸਲ ਵੱਢੀ ਗਈ ਆ ਮੰਡੀ ਦੇ ਵਿੱਚ ਆ ਕੇ ਰੱਖੀ ਗਈ ਤਾਂ ਇਸ ਮੰਡੀ ਦੇ ਵਿੱਚ ਰੱਖਣ ਤੋਂ ਬਾਅਦ ਇੱਥੇ ਫਸਲਾਂ ਰੁਲਦੀਆਂ ਫੇਰ ਗੜੇਬਾਜੀ ਹੁੰਦੀ ਆ ਕਦੇ ਮੀਂਹ ਆ ਗਏ ਕਦੇ ਗੜੇ ਪੈ ਗਏ ਕਦੇ ਨੇਹਰੀਆਂ ਆ ਗਈਆਂ ਫਸਲਾਂ ਮੰਡੀ ਚ ਪਈਆਂ ਤਬਾਹ ਹੋ ਗਈਆਂ ਤਾਂ ਕੀ ਤੁਹਾਡਾ ਫਸਲਾਂ ਤੋਂ ਮਾਨਕ ਕੇ ਤੇ ਤੁਸੀਂ ਇਹ ਕਹੋ ਕਿ ਢੁਈ ਮਾਰ ਫਸਲਾਂ ਦੀ ਕਈ ਨਾ ਕਹਿਣਾ ਤਾਂ ਕੁਝ ਪੰਜਾਬੀ ਨੇ ਹੋਰ ਹੁੰਦਾ ਕਿ ਢੁਈ ਮਾਰ ਫਸਲਾਂ ਦੀ ਬਾਹਰ ਚੱਲਦੇ ਆ ਮੁੰਡੇ ਨੂੰ ਪੀਆਰ ਮਿਲਦੀ ਆ ਤੁਸੀਂ ਭੰਗੜੇ ਪਾਉਨੇ ਆ ਇਹ ਵੀ ਦੁੱਖ ਦੀ ਘੜੀ ਆ ਯਾਦ ਰੱਖ ਲਓ ਜਦੋਂ ਪੀਆਰ ਮਿਲ ਗਈ ਤੇ ਇਧਰੋਂ ਦੀਆਂ ਜਿਹੜੀਆਂ ਪ੍ਰੋਪਰਟੀਆਂ ਕੀ ਦਾ ਹੱਕ ਰਹਿ ਗਿਆ ਇਹਦੇ ਤੇ ਬਾਈ ਪੀਆਰ ਤਾਂ ਤੁਹਾਡੇ ਕੋਲ ਉਧਰ ਦੀ ਆ ਇਧਰਲੇ ਤੁਸੀਂ ਕੀ ਰਹਿ ਬਚੋ ਜਿੰਨਾ ਹੋ ਸਕਦਾ ਸਿਆਸਤ ਤੋਂ ਬਚੋ ਤੁਸੀਂ ਜਦੋਂ ਤਾਂ ਮੁੰਡੇ ਮਾਰਨੇ ਆ ਮਦਾ ਹੀ ਕਹੂੰਗਾ ਫਿਰ ਜਦੋਂ ਕੁੱਟ ਖਾਣੀ ਆ ਉਦੋਂ ਝੰਡੇ ਚੱਕਦੇ ਆਪਾਂ ਕਿਸਾਨੀ ਤੇ ਮਜ਼ਦੂਰੀ ਦੇ ਉਦੋਂ ਆਪਾਂ ਨਾਰੇ ਲਾਉਂਨੇ ਆ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਉਂਝ ਨਾ ਤਾਂ ਕੋਈ ਮਜ਼ਦੂਰਾਂ ਦੀ ਢੁਈ ਮਾਰਦਾ ਤੇ ਨਾ ਮਜ਼ਦੂਰ ਕਿਸਾਨ ਦੀ ਢੁਈ ਮਾਰਦਾ ਨੋਟ ਰੱਖੋ ਗੱਲ ਤੇ ਜਦੋਂ ਆਉਂਦੀਆਂ ਵੋਟਾਂ ਉਦੋਂ ਤੁਹਾਡੇ ਡੰਡੇ ਤੋਂ ਹੀ ਹੁੰਦੇ ਆ ਪਰ ਕਿਸਾਨੀ ਝੰਡੇ ਦੀ ਥਾਂ ਤੇ ਮਜ਼ਦੂਰੀ ਝੰਡੇ ਦੀ ਥਾਂ ਤੇ ਪਾਰਟੀਆਂ ਦੇ ਝੰਡੇ ਹੁੰਦੇ ਆ ਇਹ ਇਥੇ ਕਾਣ ਕਿਦਾ ਹੁੰਦਾ ਤੁਹਾਡਾ ਕਾਨੂੰਨ ਦਾ ਅੱਜ ਉਹੀ ਭਗਵੰਤ ਮਾਨ ਕਾਣ ਕਰਾ ਰਿਹਾ ਤੇ ਤੁਸੀਂ ਉਹਦੇ ਮਗਰ ਚੱਲੋਗੇ ਕੱਲਾ ਭਗਵੰਤ ਮਾਨ ਕਿਸਾਨੀ ਨੂੰ ਨਹੀਂ ਮਾਰ ਰਿਹਾ ਜਿਹੜਾ ਕਿਸਾਨ ਉਹਦੇ ਮਗਰ ਜਾ ਰਿਹਾ ਉਹ ਸਾਰੇ ਦੇ ਸਾਰੇ ਕਿਸਾਨੀ ਦਾ ਕਾਣ ਕਰਨਗੇ ਨੋਟ ਕਰੋ ਦੂਜੀ ਗੱਲ ਮੈਨੂੰ ਮੇਰੇ ਮਜ਼ਦੂਰ ਫੋਨ ਕਰਕੇ ਕਹਿਣਗੇ ਉਹ ਜ਼ਿਮੀਦਾਰਾਂ ਦੇ ਮਗਰ ਬੋਲਦਾ ਉਹ ਛੱਡ ਓਏ ਕਿਹੜਾ ਜ਼ਿਮੀਦਾਰ ਮੈਂ ਜ਼ਿਮੀਦਾਰ ਤੋਂ ਨਹੀਂ ਡਰਦਾ ਮੈਂ ਕਿਸੇ ਮਜ਼ਦੂਰ ਤੋਂ ਨਹੀਂ ਡਰਦਾ ਮੈਂ ਡਰਦਾ ਤੇ ਮੇਰੇ ਉਸ ਰੱਬ ਤੋਂ ਡਰਦਾ ਮੈਂ ਕਿਸਾਨ ਵਾਸਤੇ ਨਹੀਂ ਮੈਂ ਮਜ਼ਦੂਰ ਵਾਸਤੇ ਨਹੀਂ ਮੈਂ ਇਨਸਾਨੀਅਤ ਵਾਸਤੇ ਬੋਲਦਾ ਮੇਰੇ ਚ ਕੋਈ ਜਾਤ ਪਾਤ ਨਹੀਂ ਗਈ ਪਰ ਜੇਕਰ ਮੈਨੂੰ ਕੋਈ ਛੇੜੂਗਾ ਕੋਈ ਵੀਣ ਵਜਾਊਗਾ ਤੇ ਮੈਂ ਵੀ ਅੱਗੋਂ ਸਾਪਾਂ ਫਿਰ ਸੱਪ ਤਰ੍ਹਾਂ ਮੇਲੂਗਾ ਯਾਦ ਰੱਖੋ ਹੋ ਨੋਟ ਕਰੋ ਗੱਲ ਮਿੱਤਰ ਪਿਆਰਿਓ ਮੈਂ ਗੱਲ ਦਾ ਨਵੇੜਾ ਕਰਾਂ ਕਿ ਤੁਹਾਡੀਆਂ ਫਸਲਾਂ ਨਾਲ ਵਿੱਚ ਹੋ ਜੇ ਪਿੰਡਾਂ ਦੇ ਵਿੱਚ ਇਕਾ ਕਰ ਲੋ ਫਸਲਾਂ ਅਲੱਗ ਅਲੱਗ ਬੀਜੋ ਤੇ ਭਗਵੰਤ ਮਾਨ ਜੀ ਇਹ ਜਿਹੜਾ ਤੁਸੀਂ ਤਗਮਾ ਪਾਇਆ ਹੁਣ ਤੁਸੀਂ ਬਹੁਤ ਵਧੀਆ ਕੀਤਾ ਉਹ ਪਹਿਲਾਂ ਉਸੇ ਧਰਨਿਆਂ ਦੇ ਵਿੱਚ ਜਾ ਕੇ ਤੁਸੀਂ ਭੀਜੇਪੀ ਮੁਰਦਾਬਾਦ ਕਰਦੇ ਸੀ ਅੱਜ ਉਹੀ ਕਾਲਾ ਕਾਨੂੰਨ ਤੁਸੀਂ ਕਹਿੰਦੇ ਪੰਜਾਬ ਦੇ ਵਿੱਚ ਲਾਗੂ ਕਰਤਾ ਤੇ ਤੇਰੇ ਵਰਗਾ ਸਟੈਂਡ ਵਾਲਾ ਬੰਦਾ ਨਾ ਤਾਂ ਕਦੇ ਲੱਭਿਆ ਤੇ ਨਾ ਕਦੇ ਲੱਭੂਗਾ ਇਹ ਨੋਟ ਰੱਖੀ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ ਬੱਲੇ ਉਹ ਚਲਾਕ ਸੱਜਣਾ ਭਗਵਾਨ ਕਮਨਸਿਆ ਹੁਣ ਕੇਸਰੀਵਾਲ ਉਹਨਾਂ ਨੇ ਅੰਦਰ ਕੀਤਾ ਕਿਤੇ ਉਹਨਾਂ ਨੇ ਤਾਂ ਨਹੀਂ ਕਿਹਾ ਵੀ ਕੇਸਰੀਵਾਲ ਫਿਰ ਬਾਹਰ ਆਊਗਾ ਵੀ ਸਾਡਾ ਕੰਮ ਕਰ ਨੋਟਿਸ ਦਾ ਪੁਆਇੰਟ ਜੱਜ ਸਾਹਿਬ ਜੋ ਮੈਂ ਕਹਿੰਦਿਆਂ ਦੇ ਨਾ ਸਾਡੀ ਵੀ ਸੁਣੋ ਸਾਡੀ ਜੱਜਾਂ ਜਨਤਾ ਨੋਟਿਸ ਦਾ ਪੁਆਇੰਟ ਕਿ ਕਿਤੇ ਐ ਤਾਂ ਨਹੀਂ ਹੋਇਆ ਕੰਮ ਹੁਣ ਬੇਨਤੀ ਆ ਪੰਜਾਬ ਦੇ ਲੋਕਾਂ ਅੱਗੇ ਜਾਤਾਂ ਪਾਤਾਂ ਛੱਡੋ ਤੇ ਭਾਈ ਸਾਹਿਬ ਇਹ ਧਰਮਾਂ ਦੇ ਵਿੱਚ ਨਾ ਪਾਓ ਇਨਸਾਨੀਅਤ ਦੀ ਕਦਰ ਕਰੋ ਤੇ ਜੇਕਰ ਮੈਂ ਧਰਮ ਕਿਸੇ ਜਾਤ ਬਾਰੇ ਮਾੜਾ ਬੋਲਦਾ ਵੇ ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ ਤੇ ਕਿਸਾਨਾਂ ਦੇ ਪੁੱਤਾਂ ਨੂੰ ਤੇ ਮਜ਼ਦੂਰਾਂ ਦੇ ਪੁੱਤਨ ਕਹੂੰਗਾ ਇੱਕਿਆ ਕਰ ਲੋ ਆਪਸ ਵਿੱਚ ਸਾਡਾ ਪੰਜਾਬ ਨਾਲ ਛੱਡੋ ਲੱਖ ਕਮਾਈਆਂ ਕਰੋ ਉੱਧਰ ਪਰ ਪ੍ਰਾਪਰਟੀ ਆਪਦੀ ਇੱਧਰ ਇੱਧਰ ਬਣਾਓ ਤੇ ਭਾਈ ਖੇਤੀ ਨਾਲ ਜੁੜੋ ਤੇ ਜਿਹੜਾ ਮਜ਼ਦੂਰ ਆ ਉਹਦੇ ਨਾਲ ਵਿਕਤਰਾ ਨਾ ਕਰੋ ਬੇਨਤੀ ਆ ਤੁਹਾਨੂੰ ਇਹ ਤੁਹਾਨੂੰ ਜਾਣ ਬੁੱਝ ਕੇ ਤੁਹਾਡੀਆਂ ਫਸਲਾਂ ਹੁਣ ਕਹਿੰਦੇ ਆ ਮੌਲਾਂ ਦੇ ਵਿੱਚ ਸ਼ਿੱਕਰੀਆਂ ਵੇਕਦੀਆਂ ਜਿਹਨੂੰ ਖੋਖੜੀਆਂ ਕਹਿੰਦੇ ਆ ਕਈ ਤੇ ਇੱਥੇ ਲੋਕਾਂ ਦੇ ਨਰਮੇ ਕਪਾ ਨਹੀਂ ਵਿਕਦੀ ਤੇ ਉਹਨਾਂ ਦੀਆਂ ਛਿੱਕਰੀਆਂ ਵਿਕਦੀਆਂ ਐਨੀਆਂ-ਐਨੀਆਂ ਛਿੱਕਰੀਆਂ 100 ਰੁਪਏ ਦੀਆਂ ਇਹ ਨੋਟ ਕਰੋ ਬਹੁਤੀਆਂ ਗੱਲਾਂ ਰਹਿ ਗਈਆਂ ਪਰ ਟਾਈਮ ਮੈਂ ਫਿਰ ਵੀ ਇਹ ਜਾਇਜ਼ਤ ਲੈਣਾ ਤੇ ਇਹ ਗੱਲਾਂ ਤੇ ਗੱਲ ਮੈਂ ਜ਼ਰੂਰ ਕਰੂੰਗਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ